ਜਨਾਨੀ ਕੀ ਹੱਥਾਂ ਪਾਈ
ਕਿਹੜੇ ਨੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮਦਨਪੁਰ ਚਲੇੜੀ ਜੀ।
ਤੇ ਉਹ ਕੌਣ ਨੇ ਜੀ? ਉਹ ਕੌਣ ਹੈ ਜੀ?
ਪਤਾ ਨਹੀਂ ਕੌਣ ਹੈ ਜੀ।
ਜੀ।
ਧੱਕਾ ਕਰਿਆ ਜੀ ਮੇਰੇ ਗੈਲ, ਜਨਾਨੀ ਗੈਲ ਇਸਨੇ।
ਤੁਸੀਂ ਕਿਹੜੀ ਉਸ ਤੋਂ ਭਰਨੀ ਸੀਗੀ?
ਕਾਂਗਰਸ ਤੋਂ।
ਕਾਂਗਰਸ ਤੇ ਖੋਸ ਲੈ ਗਏ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ ਜੀ?
ਕਾਂਗਰਸ।
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ ਇਨਸੀਡੈਂਟ?
ਮਾਥਾ ਪਾਈ ਕਰੀ ਜੀ ਬੰ- ਬੰਦੇ ਨੇ ਜੀ, ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਫਾਈਲ ਭਰਨ
ਕੌਣ ਹੈ ਉਹ ਬੰਦਾ?
ਕੌਣ ਹੈ?
ਪਤਾ ਨਹੀਂ ਜੀ, ਕੋਈ ਆਸਾਨ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਹਲਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਗੈਲ।
ਨਹੀਂ, ਇਹ
ਭੱਜ ਗਿਆ ਤੁਹਾਡੇ ਸਾਹਮਣੇ, ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ, ਹੱਥੋਂ ਪਾਈ ਕਰ।
ਭੱਜ ਗਿਆ ਜੀ ਲੈ ਕੇ।
ਪੂਰੇ
ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫ- ਫੜੀ ਤੁਹਾਡੀ ਉਹਨੇ?
ਅ, ਫਾਈਲ ਯਹੀਂ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਤੇ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਬਾਹਰ ਹੋਤੀ ਜੀ ਅ, ਉਸ ਦੇ ਦਫ਼ਤਰ ਤੇ।
ਪੁਲਿਸ ਪੁਲਿਸ ਵਗੈਰਾ ਵੀ ਖੜੀ ਆ ਉਰੇ?
ਹਾਂਜੀ, ਬਾਹਰ ਖੜੀ ਹੈ ਜੀ ਪੁਲਿਸ ਵੀ। ਪਤਾ ਨਹੀਂ ਜੀ ਕਿੱਥੇ ਵੜਿਆ ਜੀ।